ਜੀ ਚਾਚਾ ਜੀ।
ਦੇਖੋ, ਜਿਹੜਾ ਜਵਾਹਰ ਨਗਰ ਕੈਂਪ ਇਹ ਅੱਜ ਕੰਮ ਹੋਇਆ ਵਾ, ਇਹ ਬੁਖਲਾਹਟ ਆ ਕਾਂਗਰਸ ਦੀ। ਕਾਂਗਰਸ ਨੂੰ ਹੁਣ ਇਹ ਦਿਖਦਾ ਪਿਆ ਵੀ ਸਾਡੀ ਲੋਕਾਂ ਦੇ ਵਿੱਚ ਉਹ ਅਹਿਮੀਅਤ ਨਹੀਂ, ਨਾ ਕੱਲ੍ਹ ਦੀਆਂ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਨੇ, ਨਾ ਲੋਕਾਂ ਵੱਲੋਂ ਕੋਈ ਉਹਨਾਂ ਨੂੰ ਇਸ ਗੱਲ ਦੀ ਪਹਿਚਾਣ ਮਿਲ ਰਹੀ ਆ ਵੀ ਸਾਡੇ ਨਾਲ ਕੋਈ ਸਪੋਰਟਰ ਖੜ੍ਹਾ ਵਾ। ਜਿਹੜੇ ਇਹ ਡਰਾਮੇਬਾਜ਼ੀ ਹੋ ਰਹੀ ਆ, ਇਹ ਆਪਣੇ ਬੰਦਿਆਂ ਨੂੰ ਹੀ ਆਪ ਭੇਜ ਕੇ ਇਸ ਕੰਮ ਨੂੰ ਇਹ ਇਲਜ਼ਾਮ ਦੇ ਰਹੇ ਆ। ਆਮ ਆਦਮੀ ਪਾਰਟੀ ਆਪਣਾ ਕੰਮ ਕਰ ਰਹੀ ਆ ਔਰ ਵਿਕਾਸ ਦੇ ਮੁੱਦਿਆਂ ਦੇ ਉੱਤੇ ਅਸੀਂ ਆਪਣੀ ਰਾਜਨੀਤੀ ਤੇ ਲੋਕਾਂ ਦੀ ਕਚਹਿਰੀ 'ਚ ਜਾ ਰਹੇ ਆ। ਲੋਕਾਂ ਦਾ ਜਿਹੜਾ ਭਰਵਾਂ ਹੁੰਗਾਰਾ ਕੱਲ੍ਹ ਤੁਸੀਂ ਦੇਖਿਆ ਹੋਣਾ ਰੋਡ ਸ਼ੋਅ ਦੇ ਵਿੱਚ ਵੀ, ਜੋ ਸੰਜੀਵ ਅਰੋੜੇ ਨੂੰ ਮਿਲਿਆ, ਉਹ ਕੱਲ੍ਹ ਦੇ ਬੁਖਲਾਏ ਪਏ ਆ, ਚਾਹੇ ਕਾਂਗਰਸ ਹੋਵੇ, ਚਾਹੇ ਭਾਜਪਾ ਹੋਵੇ, ਚਾਹੇ ਅਕਾਲੀ ਦਲ ਹੋਵੇ। ਇਹਨਾਂ ਨੇ ਹੁਣ ਕੋਈ ਨਾ ਕੋਈ, ਪੰਜਾਬੀ ਦੀ ਕਹਾਵਤ ਆ ਵੀ ਆਟਾ ਗੁੰਨ੍ਹਦੀ ਹਿਲਦੀ ਕਿਉਂ ਆ, ਇਹਨਾਂ ਨੇ ਉਹੀ ਕੰਮ ਫੜਿਆ ਹੋਇਆ ਵਾ। ਕੱਲ੍ਹ ਤੁਸੀਂ ਦੇਖਿਆ ਹੋਣਾ ਆਪਣੇ ਸ਼ਾਮ ਨਗਰ ਦੇ ਅੰਦਰ ਵੀ ਰਾਤ ਨੂੰ ਆਪਣਾ ਹੀ ਬੰਦਾ ਭੇਜ ਕੇ ਇੱਕ ਸੜਕ ਦੇ ਉੱਤੇ ਰਾਸ਼ਨ ਦੀ ਥੈਲੀ ਰੱਖ ਲਈ, ਰੌਲਾ ਪਾਤਾ ਜੀ ਰਾਸ਼ਨ ਵੰਡ ਰਿਹਾ, ਰਾਸ਼ਨ ਵੰਡ ਰਿਹਾ। ਉਹ ਰਾਸ਼ਨ ਵੰਡਣ ਲਈ ਤਾਂ ਸਾਨੂੰ ਲੋੜ ਹੀ ਨਹੀਂ, ਅਸੀਂ ਤਾਂ 3 ਸਾਲਾਂ ਤੋਂ ਲੋਕਾਂ ਦੇ ਨਾਲ ਖੜ੍ਹੇ ਹਾਂ, ਲੋਕਾਂ ਦੀ ਆਵਾਜ਼ ਬਣ ਕੇ ਖੜ੍ਹੇ ਹਾਂ, ਕਿਉਂਕਿ ਲੋਕ ਜਾਣਦੇ ਆ ਵੀ ਆਮ ਆਦਮੀ ਪਾਰਟੀ ਨੇ ਜੋ ਜੋ ਵਾਅਦਾ ਕੀਤਾ ਸੀਗਾ, ਉਹ ਕੱਲਾ ਕੱਲੇ ਵਾਅਦੇ ਨੂੰ ਪੂਰਾ ਕਰ ਰਿਹਾ ਸਰਦਾਰ ਭਗਵੰਤ ਸਿੰਘ ਮਾਨ। ਕਾਂਗਰਸ ਨੂੰ ਇਹ ਆ ਵੀ ਅੱਜ ਲੋਕਾਂ ਦੀ ਜਿਹੜੀ ਆਵਾਜ਼ ਆ ਹਲਕਾ ਵੈਸਟ ਦੀ, ਸੰਜੀਵ ਅਰੋੜੇ ਦੇ ਨਾਲ ਨੇ ਲੋਕ ਔਰ ਵੱਡੀ ਗਿਣਤੀ ਦੇ ਵਿੱਚ ਕੱਲ੍ਹ ਜਿੱਤ ਦਊਗੇ ਲੋਕ ਹਲਕਾ ਵੈਸਟ।
ਬਾਪੂ ਜੀ, ਇਹ ਵੀ ਦੇਖਣ ਨੂੰ ਮਿਲਿਆ ਕਿ ਇੱਕ ਪਾਸੇ ਤਾਂ Bharat Bhushan Ashu ਉੱਥੇ ਹੰਗਾਮੇ ਵਾਲੀ ਥਾਂ ਤੇ ਪਹੁੰਚਦੇ ਆ, ਪਰ ਨਾਲ ਹੀ ਰਵਨੀਤ ਬਿੱਟੂ ਵੀ ਉਸੇ ਥਾਂ ਤੇ ਪਹੁੰਚ ਜਾਂਦੇ ਨੇ। ਉਹ ਵੀ ਸਵਾਲ ਖੜ੍ਹੇ ਕਰਦੇ, ਲੱਗਦਾ ਕਿ ਫਰੈਂਡਲੀ
ਇਹ AB team ਆ, ਕਾਂਗਰਸ ਤੇ ਭਾਜਪਾ ਅੱਜ AB team ਬਣ ਕੇ ਕੰਮ ਕਰ ਰਹੀ ਆ। ਇਸ ਕਰਕੇ ਹੁਣ ਰਵਨੀਤ ਬਿੱਟੂ ਤੇ Bharat Bhushan Ashu ਇਹ AB team ਆ। ਜਦੋਂ ਜਿਹਨੂੰ ਜਿੱਥੇ ਦਿਲ ਕਰਦਾ ਉਹਨੂੰ ਉਹ ਬੁਲਾ ਲੈਂਦਾ, ਜਦੋਂ ਉਹਦਾ ਦਿਲ ਕਰਦਾ ਉਹ ਦੂਜੇ ਨੂੰ ਬੁਲਾ ਲੈਂਦਾ। ਇਹ AB team ਬਣ ਕੇ ਕੰਮ ਕਰ ਰਹੇ ਆ। ਵੋਟਾਂ ਲੋਕਾਂ ਨੇ ਪਾਉਣੀਆਂ ਨੇ, ਚਾਹੇ ਕੋਈ ਜਿੰਨਾ ਮਰਜ਼ੀ ਕੋਈ ਵਿਰੋਧ ਕਰ ਲਵੇ, ਚਾਹੇ ਕੋਈ ਜਿੰਨਾ ਮਰਜ਼ੀ ਰਾਸ਼ਨ ਵੰਡ ਲਵੇ। ਇਸ ਕਰਕੇ ਲੋਕਾਂ ਨੂੰ ਪਤਾ ਵਾ ਵੀ ਕਿਹੜੀ ਪਾਰਟੀ ਤੇ ਕਿਹੜਾ ਕੈਂਡੀਡੇਟ ਸਾਡਾ ਕੰਮ ਕਰੂਗਾ, ਕਿਹੜਾ ਸਾਡੇ ਹਲਕਾ ਵੈਸਟ ਨੂੰ ਬੈਸਟ ਬਣਾਊਗਾ। ਇਹ ਲੋਕਾਂ ਦੀ ਸੋਚ ਔਰ ਲੋਕਾਂ ਦਾ ਮਨ ਬਣਿਆ ਹੋਇਆ ਵਾ। 1 ਨੰਬਰ ਦਾ ਬਟਨ ਆ ਝਾੜੂ ਦਾ, ਕੱਲ੍ਹ 1 ਨੰਬਰ ਦਾ ਬਟਨ ਦਬਾ ਕੇ ਝਾੜੂ ਨੂੰ ਕਾਮਯਾਬ ਕਰੂਗੇ।